ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਜਦੋਂ ਕੋਈ ਵਿਅਕਤੀ ਹੈ, ਉਹ ਕਾਫੀ ਸਾਲਾਂ ਤੋਂ ਨਹੀਂ ਮਿਲਿਆ, ਕਰੀਬ 7 ਸਾਲ ਹੋ ਗਏ ਉਸ ਨੂੰ ਲਾਪਤਾ ਹੋਏ ਨੂੰ, ਲੱਭਣ ਤੇ ਵੀ ਨਹੀਂ ਮਿਲਿਆ, ਤਾਂ ਉਸ ਦੀ ਜਿਹੜੀ ਜ਼ਮੀਨ ਜਾਇਦਾਦ ਹੈ ਉਸ ਦਾ ਕੀ ਬਣੂਗਾ, ਇਸ ਬਾਰੇ ਇਸ ਵੀਡੀਓ 'ਚ ਗੱਲ ਕਰਾਂਗੇ। ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੰਤਕਾਲ ਅਖਰਾਜਨਾਮੇ ਬਾਰੇ। ਬਹੁਤ ਹੀ ਛੋਟੀ ਵੀਡੀਓ ਤੇ ਬਹੁਤ ਹੀ ਆਸਾਨ ਸ਼ਬਦਾਂ ਦੇ ਵਿੱਚ ਗੱਲ ਕਰਾਂਗੇ। ਇਸ ਤੋਂ ਪਹਿਲਾਂ ਕਿ ਮੇਰੇ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ। ਜਦੋਂ ਕੋਈ ਵਿਅਕਤੀ ਅਚਾਨਕ ਲਾਪਤਾ ਹੋ ਗਿਆ, ਲਾਪਤਾ ਹੋਏ ਨੂੰ ਘੱਟੋ ਘੱਟ 7 ਸਾਲ ਬੀਤ ਗਏ, ਲਾਪਤਾ ਹੋਣ ਤੋਂ ਬਾਅਦ ਨਾ ਕਿਸੇ ਆਪਦੇ ਰਿਸ਼ਤੇਦਾਰ ਨੂੰ ਜਾਂ ਨਾ ਸਾਕ ਸੰਬੰਧੀ ਨੂੰ ਕਿਸੇ ਨੂੰ ਜਾਂ ਆਪਦੇ ਮਿੱਤਰ ਨੂੰ ਕਿਸੇ ਨੂੰ ਨਹੀਂ ਮਿਲਿਆ, ਕਿਸੇ ਨੇ ਦੇਖਿਆ ਨਹੀਂ ਉਸ ਨੂੰ, ਜਿੰਦਾ ਹੈ ਜਾਂ ਮਰ ਚੁੱਕਿਆ ਹੈ, ਇਸ ਬਾਰੇ ਕਿਸੇ ਨੂੰ ਨਹੀਂ ਪਤਾ। 7 ਸਾਲ ਦਾ ਸਮਾਂ ਬੀਤਣ ਤੋਂ ਬਾਅਦ ਇਹ ਸਮਝ ਲਿਆ ਜਾਂਦਾ ਹੈ ਜੋ ਗੁੰਮਸ਼ੁਦਾ ਵਿਅਕਤੀ ਸੀ ਉਹ ਮਰ ਚੁੱਕਿਆ ਹੈ। ਹੁਣ ਗੱਲ ਕਰਦੇ ਹਾਂ ਉਸ ਦੀ ਜ਼ਮੀਨ ਜਾਇਦਾਦ ਦਾ ਕੀ ਹੋਊਗਾ। ਕੋਈ ਵਿਅਕਤੀ ਜਦੋਂ ਇਸ ਤਰ੍ਹਾਂ ਲਾਪਤਾ ਹੋ ਜਾਂਦਾ ਹੈ, 7 ਸਾਲ ਬੀਤ ਗਏ ਉਹਨੂੰ ਲੱਭਿਆ ਨਹੀਂ, ਤਾਂ ਜਿਹੜੇ ਉਹਦੇ ਵਾਰਸ ਹੈ 7 ਸਾਲ ਬੀਤਣ ਤੋਂ ਬਾਅਦ ਜਿਹੜਾ ਸੰਬੰਧਿਤ ਐਸਡੀਐਮ ਹੈ ਜਾਂ ਤਹਿਸੀਲਦਾਰ ਹੈ ਉਸ ਨੂੰ ਇੱਕ ਦਰਖਾਸਤ ਦਿੱਤੀ ਜਾਂਦੀ ਹੈ, ਗੁੰਮਸ਼ੁਦਗੀ ਬਾਰੇ ਦਰਖਾਸਤ ਦਿੱਤੀ ਜਾਂਦੀ ਹੈ। ਦਰਖਾਸਤ ਦੇ ਵਿੱਚ ਕਾਨੂੰਨੀ ਵਾਰਸਾਂ ਦਾ ਜ਼ਿਕਰ ਕੀਤਾ ਜਾਂਦਾ ਹੈ ਤੇ ਨਾਲ ਬਿਆਨ ਹਲਫੀਆ ਦਿੱਤਾ ਜਾਂਦਾ ਹੈ ਤੇ ਜਿਹੜੀ FIR ਕਰਾਈ ਜਾਂਦੀ ਹੈ ਗੁੰਮਸ਼ੁਦਗੀ ਵੇਲੇ, ਜਦੋਂ ਗੁੰਮਸ਼ੁਦਾ ਹੋਇਆ ਸੀ ਉਸ ਵਕਤ ਜਿਹੜੀ ਪੁਲਿਸ ਰਿਪੋਰਟ ਕਰਵਾਈ ਜਾਂਦੀ ਹੈ ਉਸ ਦੀ ਜਿਹੜੀ ਕਾਪੀ ਹੈ ਉਹ ਨਾਲ ਸ਼ਾਮਲ ਕੀਤੀ ਜਾਂਦੀ ਹੈ। ਗੁੰਮਸ਼ੁਦਾ ਵਿਅਕਤੀ ਦੀ ਜਿਹੜੀ ਜਾਇਦਾਦ ਹੈ ਵਾਰਸਾਂ ਦੇ ਨਾਮ ਤਬਦੀਲ ਕਰਨ ਸੰਬੰਧੀ ਮੰਗ ਕੀਤੀ ਜਾਂਦੀ ਹੈ। ਜਦੋਂ ਪ੍ਰਵਾਨਗੀ ਮਿਲ ਜਾਂਦੀ ਹੈ ਤਾਂ intqal akhrajnama ਵਾਰਸਾਂ ਦੇ ਨਾਮ ਦਰਜ ਕੀਤਾ ਜਾਂਦਾ ਹੈ। ਦਰਖਾਸਤ ਜਿਹੜੀ ਹੈ ਕਿਵੇਂ ਲਿਖੀ ਜਾਊ ਇਸ ਬਾਰੇ ਗੱਲ ਕਰਦੇ ਹਾਂ। ਦਰਖਾਸਤ ਲਿਖਣ ਦਾ ਤਰੀਕਾ ਕੀ ਹੈ ਇਸ ਬਾਰੇ ਗੱਲ ਕਰਦੇ ਹਾਂ। ਜਿਵੇਂ ਮੰਨ ਲਓ ਕੋਈ ਵਿਅਕਤੀ 10 ਸਾਲ ਤੋਂ ਲਾਪਤਾ ਹੈ, ਉਸ ਦੀ ਦਰਖਾਸਤ ਕਿਵੇਂ ਲਿਖੀ ਜਾਊ ਇਸ ਬਾਰੇ ਗੱਲ ਕਰਦੇ ਹਾਂ। ਦਰਖਾਸਤ ਲਿਖਣ ਦਾ ਤਰੀਕਾ ਕੀ ਹੈ ਇਸ ਬਾਰੇ ਗੱਲ ਕਰਦੇ ਹਾਂ। ਸੇਵਾ ਵਿਖੇ ਸ਼੍ਰੀਮਾਨ ਐਸਡੀਐਮ ਸਾਹਿਬ, ਵਿਸ਼ਾ intqal akhrajnama ਦਰਜ ਕਰਵਾਉਣ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਇਹ ਹੈ ਕਿ ਉਸ ਦਾ ਨਾਮ ਦਿਓ ਜੋ ਗੁੰਮਸ਼ੁਦਾ ਹੋਇਆ, ਜੋ ਵੀ ਤੁਹਾਡਾ ਲੱਗਦਾ, ਜੋ ਮੰਨ ਲਓ ਤੁਹਾਡਾ ਪਿਤਾ ਸੀ ਜੋ ਕਰੀਬ 10 ਸਾਲ ਤੋਂ ਲਾਪਤਾ ਹੈ। ਇਸ ਸੰਬੰਧੀ ਪੁਲਿਸ ਮਹਿਕਮੇ ਵਿੱਚ ਰਪਟ ਵੀ ਦਰਜ ਕਰਵਾਈ ਹੋਈ ਹੈ। ਹੁਣ ਉਕਤ ਜਿਹੜਾ ਵਿਅਕਤੀ ਹੈ ਮੁੜ ਕੇ ਆਉਣ ਦੀ ਉਸ ਦੀ ਕੋਈ ਸੰਭਾਵਨਾ ਨਹੀਂ ਹੈ, ਨਾ ਹੀ ਜਿੰਦਾ ਹੋਣ ਦੀ ਉਮੀਦ ਲੱਗਦੀ ਹੈ। ਕਾਫੀ ਥਾਂ ਤੇ ਇਸ਼ਤਿਹਾਰ ਵੀ ਕਰਵਾਏ ਗਏ ਗੁੰਮਸ਼ੁਦਾ ਬਾਰੇ ਜੋ ਇਸ਼ਤਿਹਾਰ ਹੁੰਦੇ, ਹਾਲੇ ਤੱਕ ਕੋਈ ਖਬਰ ਨਹੀਂ ਲੱਗੀ। ਲਿਹਾਜ਼ਾ ਦਰਖਾਸਤ ਪੇਸ਼ ਕਰਕੇ ਬੇਨਤੀ ਇਹ ਹੈ ਕਿ ਉਕਤ ਜੋ ਵਿਅਕਤੀ ਹੈ, ਜੋ ਮੇਰਾ ਪਿਤਾ ਹੈ, ਉਸ ਦੀ ਜਾਇਦਾਦ ਦਾ intqal akhrajnama ਸਾਡੇ ਨਾਮ ਦਰਜ ਕਰਕੇ ਮਨਜ਼ੂਰ ਕੀਤਾ ਜਾਵੇ। ਅਸੀਂ ਉਕਤ ਦੇ ਵਾਰਸਾਂ ਧੰਨਵਾਦੀ ਹੋਵਾਂਗੇ। ਇਸ ਤਰ੍ਹਾਂ ਦਰਖਾਸਤ ਲਿਖੀ ਜਾਂਦੀ ਹੈ। ਇਹ ਇੱਕ ਤੁਹਾਨੂੰ ਐਗਜ਼ਾਮਪਲ ਦਿੱਤੀ ਸੀ। ਇਸ ਤਰ੍ਹਾਂ ਜੇ ਕੋਈ ਵਿਅਕਤੀ 7 ਸਾਲ ਤੋਂ ਲਾਪਤਾ ਹੈ ਤਾਂ ਉਸ ਦੀ ਜਾਇਦਾਦ ਜਿਹੜੀ ਹੈਗੀ ਉਸ ਦੇ ਵਾਰਸ ਹੈ ਆਪਣੇ ਨਾਮ ਤਬਦੀਲ ਕਰਵਾ ਸਕਦੇ ਆ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।